ਸਤਿ ਸ਼੍ਰੀ ਅਕਾਲ ਜੀ ਸਾਡੇ ਭੈਣ ਤੇ ਭਰਾਵੋ, ਕੀ ਹਾਲ ਚਾਲ ਆ ਜੀ ਤੁਹਾਡਾ? ਉਮੀਦ ਕਰਦੇ ਹਾਂ ਜੀ ਬਹੁਤ ਵਧੀਆ ਹੋਵੇਗਾ। ਤੇ ਜੋ ਵੀ ਜੀ ਸਾਡੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆਂਦੇ ਆ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਤੇ ਜੀ ਤੁਹਾਨੂੰ ਸਾਰਿਆਂ ਨੂੰ ਦੁਸ਼ਹਿਰੇ ਦੀਆਂ ਲੱਖ ਲੱਖ ਵਧਾਈਆਂ ਹੋਵੇ।
तो चलिए शुरू करते हैं।
ਹਸਪੀਟਲ ਤੋਂ ਤੇ ਮੈਂ ਮਿਲਾਉਣਾ ਤੁਹਾਨੂੰ ਸਾਰੀ ਫੈਮਿਲੀ ਨਾਲ, ਦੋ ਬੂਆ ਭਾਈ।
ਉੱਦਾਂ ਇੱਕ ਗੱਲ ਹੈਗੀ ਆ, ਨੇਤਰ ਸਿਉਂ ਦਾ ਨਾ ਇਹ ਪੱਕਾ ਚੇਲਾ ਆ, ਜਿਹਦੇ ਨਾਲ ਉਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ 15 ਮਿੰਟ ਐਨ ਰੱਜ ਕੇ ਲਾਂਦਾ ਗਿਆਨ ਵੰਡਣ ਨੂੰ,
ਆਪਾਂ ਦਾਨ ਕਰ ਸਕੀਏ।
ਕੱਲਾ ਹੀ ਬੋਲਣੇ ਨੂੰ। ਐਦਾਂ ਹੀ ਇਹਦਾ ਕੰਮ ਆ। ਹੁਣ ਫੈਮਿਲੀ ਚਾਹੇ ਸਾਰੀ ਕੋਲੇ ਬੈਠੀ ਆ, ਪਰ 15 ਮਿੰਟ ਇਹਨੇ ਕੱਲੇ ਨੇ ਲਾਣੇ ਹੀ ਲਾਣੇ ਆ ਬੋਲਣੇ ਨੂੰ। ਹੁਣ ਦੇਖੋ, ਹੁਣ ਕਹੀ ਜਾਂਦਾ
ਅਸੀਂ ਆਏ ਨਹੀਂ ਵੀ ਕੱਲੀ ਫੈਮਿਲੀ ਨੇ ਡਿਸੀਜਨ ਲੈ ਲਿਆ, YouTube ਵਾਲੀ ਫੈਮਿਲੀ ਆ, ਉਹਨਾਂ ਦੀ ਸਲਾਹ ਲੈ ਕੇ ਅਸੀਂ ਸਾਰੇ ਕੰਮ ਕੀਤੇ ਆ।
ਅੱਛਾ।
ਅਸੀਂ ਸਾਰਿਆਂ ਦੇ ਸਾਰੇ ਕੰਮ ਅਸੀਂ ਕਹਿੰਦੇ YouTube family ਦੀ ਸਲਾਹ ਨਾਲ ਕੀਤੇ ਆ, ਉਹਨਾਂ ਨੂੰ ਪੁੱਛ ਕੇ ਕੀਤੇ ਆ। ਵਿੱਚੇ ਤੂੰ ਕਹੀ ਜਾਂਦਾ ਮੈਂ ਨਾਮ ਫੈਮਿਲੀ ਨੂੰ ਪੁੱਛ ਕੇ ਰੱਖਿਆ YouTube ਨੂੰ, ਵਿੱਚੇ ਤੂੰ ਕਹੀ ਜਾਂਦਾ ਹੱਕ ਇਹ ਭੈਣ ਦਾ ਆ, ਉਹਨੂੰ ਉਹਦੇ ਨਾਲ ਜੱਜ ਕਚਹਿਰੀਆਂ ਖੋਲੀ ਬੈਠਾ ਸੀਗਾ ਤੂੰ। ਇਹ ਕੀ ਚੱਕਰ? ਉਹ ਕਿਤੇ ਆਪਣੀ ਇੱਕ ਗੱਲ ਤੇ ਕਾਇਮ ਵੀ ਰਹਿ ਜਾਇਆ ਕਰ, ਕਦੇ ਕੁਛ ਤੇ ਕਦੇ ਕੁਛ, ਤੇਰੀ ਨਹੀਂ ਸਮਝ ਲੱਗਦੀ ਹੈਗੀ। ਤੂੰ ਹੀ ਬੜੀ ਛੇਤੀ ਪਾਸਾ ਪਲਟਦਾ ਆ ਭਰਾਵਾ। ਉਹ ਇੱਕ ਗੱਲ ਤੇ ਕਾਇਮ ਰਿਹਾ ਕਰੋ।
ਸਭ ਤੋਂ ਬੜੀ ਗੱਲ ਤਾਂ ਆਪਰੇਸ਼ਨ ਤੋਂ ਬਚ ਗਈ ਹਨਾ, ਉਹਦੇ ਕਰਕੇ ਜੈਸਮੀਨ ਵੀ ਹੁਣ ਬਿਲਕੁਲ ਸਹੀ।
रोम रोम भाइयों, सिस्टम पार देंगे।
ਦੇਖੋ ਜੀ, ਘਰ ਵਾਲਾ ਵਰਲਡ ਬੈਸਟ ਘਰ ਵਾਲਾ। ਪਹਿਲਾਂ ਪੇ ਸੀਗਾ ਇਹਨਾਂ ਦੇ, ਮੈਂ ਕਹਿੰਦੀ ਘਰ ਦੇ ਵਿੱਚ ਪ੍ਰਜਾਤੀਆਂ ਨੇ ਵੱਖ-ਵੱਖ ਜਨਮ ਲਏ ਹੋਏ ਆ। ਪਹਿਲਾਂ ਪੇ ਨੇ ਪ੍ਰੈਗਨੈਂਸੀ ਦਾ ਰਾਜ ਖੋਲ੍ਹਿਆ ਜੀ, ਹੱਥ ਦੇ ਵਿੱਚ ਧੀ ਦੀ ਫਾਈਲ ਫੜ ਕੇ, ਪ੍ਰੈਗਨੈਂਸੀ ਰਿਪੋਰਟ ਫੜ ਕੇ ਪੇ ਨੇ ਰਾਜ ਖੋਲ੍ਹਿਆ ਪ੍ਰੈਗਨੈਂਸੀ ਦਾ। ਹੁਣ ਆਹ ਘਰ ਵਾਲਾ ਦੇਖ ਲਓ ਜੀ, ਪੂਰੀ ਮੈਂ ਕਹਿੰਦੀ ਲੱਗਿਆ ਡਿਟੇਲ ਦੇਣ। ਹੁਣ ਜੀ ਜਾਸਮੀਨ ਠੀਕ ਆ, ਵੱਡੇ ਆਪਰੇਸ਼ਨ ਤੋਂ ਬਚ ਗਈ ਉਹ, ਠੀਕ ਆ, ਹੁਣ ਉਹਦੀ ਸਿਹਤ ਠੀਕ ਆ, ਰਿਕਵਰ ਹੁੰਦੀ ਆ, ਜਾਸਮੀਨ ਵੀ ਠੀਕ ਆ, ਬੱਚਾ ਵੀ ਠੀਕ ਆ। ਮੈਂ ਕਹਿੰਦੀ ਇਹਦਾ ਬਸ ਨਹੀਂ ਚੱਲਿਆ, ਨਹੀਂ ਇਹ ਡਿਲੀਵਰੀ ਹੁੰਦੀ ਵੀ ਦਿਖਾਲਦਾ। ਹੁਣ ਉਹ ਕਹਿੰਦੀ
ਮੈਂ ਕਿਹਾ ਸਰਦਾਰ ਜੀ ਨਾਲ ਲੜਨ ਨੂੰ ਤਿਆਰ ਆ ਜੈਸਮੀਨ, ਪੂਰੇ ਜ਼ੋਰਾਂ ਸ਼ੋਰਾਂ ਨਾਲ।
ਉਹ ਕਹਿੰਦੇ ਹਾਂ ਤੇ
ਮੈਨੂੰ, ਮੈਂ ਕਹਿੰਦੀ ਲੜਨ ਨੂੰ ਪੂਰੀ ਤਿਆਰ ਆ, ਠੀਕ ਆ, ਯਾਨੀ ਕਹਿੰਦੀ ਮੈਂ ਪੂਰੀ ਲੜਨ ਨੂੰ ਤਿਆਰ ਆ। ਕਹਿੰਦੀ ਤੂੰ ਦੱਸ ਲੜਨਾ? ਉਹ ਇੱਥੇ ਹੀ ਨਾ ਗਾਹ ਪਾ ਦਿਓ ਤੁਸੀਂ ਲੜ ਲੜ ਕੇ ਆਪਣਾ ਹਸਪਤਾਲ ਦੇ ਵਿੱਚ ਹੀ, ਡਾਕਟਰਾਂ ਨੇ ਡੰਡੇ ਮਾਰ ਕੇ ਬਾਹਰ ਭਜਾਣਾ ਫੇ ਤੁਹਾਨੂੰ। ਤੁਹਾਡੇ ਕੋਲ ਹੋਰ ਹੈ ਕੀ ਕੰਟੈਂਟ ਆ? ਆਹੀ ਕੁਛ ਆ ਜੋ ਭੌਂਕ ਲਿਆ, ਜੋ ਬਿਨਾਂ ਬੋਲੇ ਸ਼ਬਦ ਮੂੰਹ ਚੋਂ ਕੱਢ ਤੇ ਜਾਂ ਘਰ ਵਾਲੇ ਦੀ ਬੇਇੱਜ਼ਤੀ ਕਰਤਾ, ਇਹੀ ਆ, ਹੋਰ ਕੀ ਆ ਤੇਰੇ ਪੱਲੇ?
ਇਹ ਸਾਰੀ ਫੈਮਿਲੀ ਇੱਧਰ ਭਾਈ ਪਹਿਲਾਂ ਛੋਟੀ ਬੂਆ ਜੀ ਨੂੰ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੈਂ।
ਲਓ ਜੀ, ਹੁਣ ਕਹਿੰਦੇ ਸਾਰੀਆਂ ਤਿਆਰੀਆਂ ਹੋ ਗਈਆਂ ਆ, ਅਸੀਂ ਹੁਣ ਜਾਣਾ ਹੈ। ਉਸ ਤੋਂ ਪਹਿਲਾਂ ਕਹਿੰਦਾ ਤੁਸੀਂ ਦੀਦੀ ਹੁਣਾਂ ਨੂੰ ਮਿਲ ਲਓ। ਤੇ ਦੀਦੀ ਹੁਣਾਂ ਨੂੰ ਜਾਣਦਾ ਕੌਣ ਨਹੀਂ ਤੁਹਾਨੂੰ ਸਾਰਿਆਂ ਨੂੰ? ਕੱਲੀ ਕੱਲੀ ਤੇਰੀ ਦੀਦੀ ਦੀ ਐਨ ਪਛਾਣ ਹੋਈ ਪਈ ਆ।
बात तो सही है।
सब क्या देखना पड़ रहा है? अच्छा है मैं अंधा हूँ।
ਹਰ ਕੋਈ ਜਾਣਦਾ ਰੋਜ਼ ਮਿਲਣਾ ਜ਼ਰੂਰੀ ਹੁੰਦਾ ਹਰ ਇੱਕ ਬਲੌਗ ਦੇ ਵਿੱਚ। ਉਹਨਾਂ ਤੋਂ ਮੈਂ ਕਹਿੰਦੀ ਇੱਕ ਦਿਹਾੜੀ 'ਚ ਤੁਸੀਂ ਹੁਣ ਦੋ ਦੋ ਬਲੌਗ ਪਾਉਣ ਲੱਗ ਗਏ ਆ, ਠੀਕ ਆ? ਦੋ ਦੋ ਬਾਰੇ ਮਿਲਣਾ ਦਾ ਸਤਿ ਸ੍ਰੀ ਅਕਾਲ ਉਹਨਾਂ ਤੋਂ ਬੁਲਵਾਨੇ ਰਹਿੰਦੇ ਆ। ਕਦੇ ਦੀਦੀ ਨੂੰ ਮਿਲ ਲਓ ਜੀ, ਕਦੇ ਜੀਜੇ ਨੂੰ ਮਿਲ ਲਓ। ਆਹ ਕੰਟੈਂਟ ਆ ਤੁਹਾਡਾ। ਪਤਾ ਹੀ ਆ ਤੁਹਾਡੇ ਬਲੌਗ ਦੇ ਵਿੱਚ ਹੁੰਦਾ ਕੀ ਆ। ਸਤਿ ਸ੍ਰੀ ਅਕਾਲ ਬੁਲਾ ਲਓ, ਇੱਕ ਜਗ੍ਹਾ ਬੈਠ ਕੇ ਗੱਪਾਂ ਮਾਰ ਲਓ ਬਸ। ਜਿਹੜੇ ਲੋਕੀ ਬਲੌਗ ਬਣਾਉਂਦੇ ਨਾ, ਵੱਖ-ਵੱਖ ਲੋਕੇਸ਼ਨਾਂ ਸ਼ੂਟ ਕਰਕੇ ਉਹ ਦਿਖਾਉਂਦੇ ਆ ਦੁਨੀਆ ਨੂੰ, ਜੋ ਨਹੀਂ ਕੁਝ ਦੇਖਿਆ ਹੁੰਦਾ। ਕੋਈ ਕਿਤੇ ਘੁੰਮਣ ਜਾਂਦਾ, ਕੋਈ ਕਿਤੇ ਘੁੰਮਣ ਜਾਂਦਾ ਆ, ਵੀ ਕੋਈ ਘਰ ਬੈਠਿਆਂ ਨੂੰ ਹਰ ਇੱਕ ਚੀਜ਼ ਅਸੀਂ ਦਿਖਾ ਸਕੀਏ। ਤੁਸੀਂ ਆਹ ਜੱਬਲੀਆਂ ਮਾਰ ਮਾਰ ਬਲੌਗ ਪੂਰਾ ਕਰ ਦਿੰਦੇ ਆ। ਹੁੰਦਾ ਵਿੱਚ ਮੈਂ ਕਹਿੰਦੀ ਸੱਤਿਆ ਚੁੱਲ੍ਹੇ ਸਵਾਹ ਵੀ ਨਹੀਂ ਤੁਹਾਡੇ ਬਲੌਗਾਂ ਦੇ ਵਿੱਚ। ਹੁਣ ਦੀਦੀ ਜੀ ਨੂੰ ਮਿਲ ਲਓ, ਉਹਨਾਂ ਤੋਂ ਕੱਲੀ ਕੱਲੀ ਤੋਂ ਸਤਿ ਸ੍ਰੀ ਅਕਾਲ ਬੁਲਵਾਈ, ਬੁਲਾਓ ਦੀਦੀ ਸਤਿ ਸ੍ਰੀ ਅਕਾਲ, ਬੁਲਾ ਜੀਜਾ ਜੀ ਸਤਿ ਸ੍ਰੀ ਅਕਾਲ। ਉਹਨੂੰ ਇੱਕ ਵਾਰ ਜੀ ਦੋ ਵਾਰ ਸਤਿ ਸ੍ਰੀ ਅਕਾਲ ਬੁਲਾ ਲਈ। ਕੱਪੜੇ ਵੀ ਜਾਂ ਬਲੌਗ ਦੋ ਬਣਾਉਂਦੇ ਹੋ ਨਾ, ਕੱਪੜੇ ਵੀ ਚੈੱਕ ਕਰ ਲਿਆ ਕਰੋ ਵੀ ਅਸੀਂ ਆਹ ਪਹਿਲਾਂ ਵਾਲਾ ਜਿਹੜਾ ਬਲੌਗ ਐਂਡ ਕਰਕੇ ਹਟੇ, ਉਹ 'ਚ ਵੀ ਇਹੀ ਕੱਪੜੇ ਸੀ, ਦੂਜਾ ਬਲੌਗ ਸ਼ੁਰੂ ਕਰ ਲਿਆ, ਉਹ 'ਚ ਵੀ ਇਹੀ ਕੱਪੜੇ ਸੀ। ਕੋਈ ਇੱਕ ਬਲੌਗ ਪ੍ਰੋਪਰ ਬਣਾਇਆ ਕਰੋ, ਵਧੀਆ ਬਣਾਇਆ ਕਰੋ, ਮੇਨ ਮੇਨ ਟੌਪਿਕ ਤੇ। ਆਹ ਵੀ ਬੈਠੇ ਇੱਕ ਜਗ੍ਹਾ ਜਬਲੀਆਂ ਮਾਰੀਆਂ, ਚੱਲ ਜੀ ਬਲੌਗ 20 ਮਿੰਟ ਦਾ ਹੋ ਗਿਆ, ਸਿੱਟ ਦੇ YouTube ਤੇ। ਹਾਂ ਵੀ ਮੋਹਰੇ ਤਾਂ ਕਮਲੇ ਬੈਠੇ ਆ ਦੇਖਣੇ ਨੂੰ। ਮੈਂ ਕਹਿੰਦੀ ਪਤਾ ਨਹੀਂ ਕਿੱਧਰ ਲੋਕ ਜਿਹੜੇ ਇਹਨਾਂ ਨੂੰ ਦੇਖੀ ਜਾਂਦੇ ਤਾਂ ਬਿਊਟੀਫੁਲ ਦੀਦੀ, ਵੈਰੀ ਗੁੱਡ ਦੀਦੀ, ਨਾਈਸ ਫੈਮਿਲੀ ਦੀਦੀ। ਪਤਾ ਨਹੀਂ ਕਿਹੜੇ ਲੋਕ ਜਿਹੜੇ ਇਹਨਾਂ ਨੂੰ ਇਦਾਂ ਕਹਿੰਦੇ ਰਹਿੰਦੇ। ਮੈਨੂੰ ਲੱਗਦਾ ਉਹ ਵੀ ਇਹਨਾਂ ਵਰਗੇ ਹੀ ਹੋਣੇ ਆ ਜਿਹੜੇ ਇਹਨਾਂ ਨੂੰ ਇਦਾਂ ਕਹਿੰਦੇ ਰਹਿੰਦੇ ਆ। ਮੈਂ ਕਹਿੰਦੀ ਮਾਰੋ ਅਨਸਬਸਕ੍ਰਾਈਬ ਇਹਨਾਂ ਨੂੰ ਸਾਰਿਆਂ ਨੂੰ, ਅਕਲ ਜਾਵੇ ਆ ਇਹਨਾਂ ਨੂੰ ਬਲੌਗ ਬਣਾਉਣ ਦੀ ਵੀ ਕਿੱਦਾਂ ਬਣਾਈਦਾ ਹੁੰਦਾ ਆ। ਜਿਹੜਾ ਬੰਦਾ ਆਪਣੀ ਜਨਾਨੀ ਦੇ ਦਰਦਾਂ ਦੀ ਵੀਡੀਓ ਬਣਾ ਸਕਦਾ, ਵੱਖ ਵੱਖ ਡਿਲੀਵਰੀ ਰੂਮ ਦੇ ਬਾਹਰ ਬੈਠ ਕੇ ਐਂ ਫੋਕਸ ਕਰ ਸਕਦਾ ਵੀ ਕੌਣ ਗਿਆ ਕੌਣ ਨਹੀਂ, ਵੀ ਅੱਜ ਨਰਸ ਵੜ ਗਈ ਅੰਦਰ, ਡਾਕਟਰ ਵੜ ਗਿਆ ਅੰਦਰ, ਹੁਣ ਕੱਪੜੇ ਲੈ ਕੇ ਚੱਲ ਗਏ ਅੰਦਰ, ਹੁਣ ਬਾਹਰ ਨਿਕਲਣ ਲੱਗੇ, ਇੱਥੇ ਬੈਠਾ ਇਹ ਆਹੀ ਕੁਛ ਕਰੀ ਗਿਆ। ਉਹ ਕਿੱਡਾ ਕੁ ਬੇਸ਼ਰਮ ਬੰਦਾ ਹੋ ਸਕਦਾ, ਸੋਚੋ ਤੁਸੀਂ। ਉਹਨੂੰ ਸਿਰਫ ਬਲੌਗ ਤੱਕ ਮਤਲਬ, ਆਪਣੀ ਜਨਾਨੀ ਤੱਕ ਕੋਈ ਮਤਲਬ ਨਹੀਂ ਵੀ ਮੇਰੀ ਜਨਾਨੀ ਹੈ ਜਾਂ ਮੈਂ ਉਹਦੀ ਇੱਜ਼ਤ ਕਰਾਂ, ਉਹਦੀ ਇੱਜ਼ਤ ਮੇਰੀ ਇੱਜ਼ਤ। ਮੈਂ ਵੱਖ ਵੱਖ ਤਰ੍ਹਾਂ ਨੂੰ ਲੰਮੀ ਪਈ ਨੂੰ ਦਿਖਾਈ ਜਾਂਦਾ। ਕੋਈ ਟੀ-ਸ਼ਰਟ ਤੋਂ ਚੁੰਨੀ ਚੱਕ ਹੋ ਜਾਂਦੀ, ਕੋਈ ਕੱਪੜਾ ਚੱਕ ਹੋ ਜਾਂਦਾ, ਕਿਹੜੀ ਕੰਡੀਸ਼ਨ ਦੇ ਵਿੱਚ ਪਈ ਆ ਉਹ। ਮੈਨੂੰ ਲੱਗਦਾ ਗਾਹਾਂ ਗਾਹਾਂ ਤੁਸੀਂ ਨੂਰ ਦੀ ਮੰਮੀ ਵਾਲਾ ਹੀ ਹਾਲ ਕਰੋਗੇ।
अरे हाँ भाई हाँ।
ਜਿੱਦਾਂ ਸਾਡੇ ਇੱਕ ਵੀਰੇ ਨੇ comment ਕੀਤਾ ਸੀਗਾ, ਵਾਕਈ ਸਹੀ ਗੱਲ ਆ, ਇਹ ਕਰੂਗੇ ਉਹੀ ਹਾਲ। ਮੈਂ ਤਾਂ ਲੱਗਦਾ ਬੱਚੇ ਨੂੰ ਦੁੱਧ ਪਿਲਾਉਂਦੇ ਨੂੰ ਦਿਖਾਲਣ ਲੱਗ ਜਾਣ ਜਾਂ ਕੁਝ ਹੋਰ ਵੀ। ਕੋਈ ਪਤਾ ਨਹੀਂ ਇਹਨਾਂ ਦਾ, ਕਿਉਂਕਿ ਹੁਣ ਤਾਂ ਨਾ ਇਹ ਟੱਬਰ ਪੂਰਾ ਬੇਸ਼ਰਮਾਂ ਦਾ ਹੋ ਚੁੱਕਾ ਹੈ। ਆਹ ਝੁੱਡੂ ਨਾਥ ਵੀ ਵਿੱਚੇ ਉਹ ਮਾਸਟਰ ਮਾਈਂਡ ਇਹਨਾਂ ਦੇ ਸਾਰਿਆਂ ਦੀ ਉਹੀ ਆ ਉਹਦਾ jasmine mahal. ਉਹ ਤੋਂ ਗਾਹਾਂ ਦਾ ਮਾਸਟਰ ਮਾਈਂਡ ਹੈਗਾ ਪੇ। ਦੇਖੋ ਜਿੱਦਾਂ ਬਲੌਗ ਦੇ ਵਿੱਚ ਲੱਗੀ ਹੋਈ ਸੀਗੀ ਲੰਮੀ ਪਈ ਕਹਿਣ ਪਾਪਾ ਮੈਂ ਜਿੱਤ ਗਈ, ਮਾਂ ਵੀ ਤਾਂ ਕੋਲੇ ਬੈਠੀ ਸੀਗੀ ਤੇਰੇ, ਜਦੋਂ ਮਾਂ ਮਿਲੀ ਉਦੋਂ ਉਹਨੂੰ ਕਾਹਤੇ ਨਹੀਂ ਕਿਹਾ? ਐਨੀ ਬੇਸ਼ਰਮਾ ਤੁਸੀਂ ਸਾਰਾ ਟੱਬਰ। ਪੇ ਨੇ ਆ ਪੇ ਆਇਆ ਕੋਲ, ਪਾਪਾ ਮੈਂ ਜਿੱਤ ਗਈ। ਐਦਰੀਆਂ ਗੱਲਾਂ ਵੀ ਪਿਆਂ ਨੂੰ ਕਹਿ ਜਾਂਦੀਆਂ ਵੀ ਮੈਂ ਜਿੱਤ ਗਈ, ਵੀ ਪਾਪਾ ਮੈਂ ਜ਼ੋਰ ਲਾ ਕੇ ਨਿਆਣਾ ਜੰਮਤਾ ਮੈਂ ਜਿੱਤ ਗਈ। ਸ਼ਾਬਾਸ਼ ਤੁਹਾਡੇ, ਲੱਖ ਦੀ ਲਾਹਨਤ ਤੁਹਾਡੇ ਇੱਧਰ ਕੰਜਰਾਂ ਦੇ ਵਿੱਚੇ ਪੇ ਵਿੱਚੇ ਘਰ ਵਾਲਾ। ਮੈਂ ਕਹਿੰਦਾ ਸਾਰੇ ਇੱਕੋ ਥਾਲੀ ਦੇ ਚੱਟੇ ਬੱਟੇ ਆ, ਬੇਸ਼ਰਮ ਟੱਬਰ ਹੋ ਗਏ ਤੁਸੀਂ ਸਾਰੇ। ਅਕਲ ਨਹੀਂ ਹੈਗੀ ਅਸੀਂ ਕਿਹੜੀ ਗੱਲ ਕਰਨੀ ਕਿਹੜੀ ਨਹੀਂ। ਕੱਟ ਵੀ ਨਹੀਂ ਵਿੱਚ ਆਉਣਾ ਪਾਉਂਦਾ ਵੀ ਚੱਲ ਜੇ ਉਹਦੇ ਮੂੰਹ ਚ ਨਿਕਲੇ ਗਿਆ ਤਾਂ ਕੱਟ ਪਾ ਦਈਏ ਅਸੀਂ, ਪਰ ਨਹੀਂ, ਜਿੱਤ ਗਈ ਦਿਖਾਣਾ ਪਾਪਾ ਮੈਂ ਜਿੱਤ ਗਈ। ਉਹ ਭਾਈ ਬੇਸ਼ਰਮ ਆ, ਕੀ ਕਹੀਏ, ਹੈਗੇ ਬੇਸ਼ਰਮ ਇਹ ਯਾਰ। ਆਪਣੇ ਪੇ ਨੂੰ ਪ੍ਰੈਗਨੈਂਸੀ ਰਿਪੋਰਟ ਹੱਥ 'ਚ ਫੜ ਕੇ ਸਾਰਾ ਟੱਬਰ ਇੱਕ ਬੈਠੇ, ਸੱਸ ਵੀ ਬੈਠੀ, ਮਾਂ ਬੈਠੀ, ਚਾਚੀ ਬੈਠੀ, ਸਾਰਾ ਟੱਬਰ ਇਹਨਾਂ ਨੇ ਬੈੱਡ ਤੇ ਚੜ੍ਹ ਕੇ ਬੈਠਾ। ਪੇ ਹੁਣੀ ਪੱਤੇ ਜੀ ਉਦੋਂ ਹੀ ਖੋਲਣੇ ਪੈਂਦੇ ਆ, ਹੌਲੀ ਹੌਲੀ ਪੱਤੇ ਖੋਲਣੇ ਪੈਂਦੇ ਆ ਜੀ।
ਗੱਲ ਹੈਗੀ ਆ, ਜਾਸਮੀਨ ਸਾਡੀ ਪ੍ਰੈਗਨੈਂਟ ਆ। ਫਿੱਟੇ ਹਾਲ ਤੇਰੇ ਹੈ। ਇੱਧਰ ਕਿੱਧਰ ਦੇ ਬੰਦੇ ਆ ਤੁਸੀਂ? ਤੁਹਾਨੂੰ ਪਿੰਡ ਵਾਲੇ ਗਾਲਾਂ ਨਹੀਂ ਕੱਢਦੇ ਤੁਹਾਨੂੰ? ਕਿਹੜੀ ਪ੍ਰਜਾਤੀ ਆ ਵੀ ਤੁਸੀਂ ਭਾਈ? ਮੈਨੂੰ ਤਾਂ ਹੋਰ ਹੀ ਦੁਨੀਆ ਤੋਂ ਆਏ ਲੱਗਦੇ ਆ ਤੁਸੀਂ, ਜਿਨ੍ਹਾਂ ਨੂੰ ਪੇ ਧੀ ਦੇ ਰਿਸ਼ਤੇ ਦਾ ਨਹੀਂ ਪਤਾ ਆ। ਹੁਣ ਵੀ ਪੇ ਨੂੰ ਹੱਥ ਫੜ ਕੇ, ਪਾਪਾ ਮੈਂ ਜਿੱਤ ਗਈ, ਪਾਪਾ ਮੈਂ ਜਿੱਤ ਗਈ। ਜਿੱਤਨੇ ਤੂੰ ਇੱਥੇ, ਮੈਂ ਕਹਿੰਦੀ ਆ ਹੁਣ ਹੋਰ ਕੁਝ ਸੁਣਨਾ ਮੇਰੇ ਮੂੰਹ ਤੋਂ। ਚੱਲ ਰਹਿਣ ਦੇ, ਅੱਗੇ ਵਧੋ।
ਇੱਕ ਮਿੰਟ, ਆ ਨਾ ਦੇ ਤੂੰ, ਪਹਿਲਾਂ ਸ਼ਗਨ ਲੈ ਕੇ ਫਿਰ ਦੇਣੀ ਮੈਂ।
ਸੁਣਿਆ ਤਾਂ ਬਹੁਤ ਸੀਗਾ ਵੀ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਬਦਲਦਾ ਆ, ਪਰ ਵਾਕਈ ਅੱਜ ਸੱਚ ਹੋ ਗਿਆ ਆ। ਆ ਮੂਰਖ ਨੂੰ ਦੇਖ ਕੇ, ਮਹਾ ਮੂਰਖ ਜਨਾਨੀ, ਚਤਰੋ ਦੀ ਜਠਾਣੀ ਦੀ ਗੱਲ ਕਰਦੀ ਆ ਮੈਂ। ਵੀ ਤੇਰਾ ਬੋਲਣਾ ਜ਼ਿਆਦਾ ਜ਼ਰੂਰੀ, ਬਾਕੀ ਵੀ ਸਾਰੇ ਜਣੇ ਤੁਰੇ ਜਾਂਦੇ, ਚੁੱਪ ਕਰਕੇ ਤੁਰ ਪਾ। ਜੇ ਅਗਲੇ ਕਹਿੰਦੇ ਅਸੀਂ ਪੌੜੀ ਵਾਲ ਦੀ ਐਂਟਰੀ ਕਰਵਾਉਣੀ ਆ ਬੱਚੇ ਦੀ, ਕਰਵਾ ਲੈਣ ਦਿੰਦੀ, ਤੇਰਾ ਭੌਂਕਣਾ ਜ਼ਿਆਦਾ ਜ਼ਰੂਰੀ ਸੀਗਾ? ਐਦਾਂ ਉਹਨੇ ਛੋਟੇ ਚਤਰੇ ਨੇ ਕਿਹਾ ਹੁਣ ਵੀ ਲੈ ਮੈਨੂੰ ਕੁੜੀ ਫੜਾ ਦਿਓ, ਵੀ ਇੱਧਰ ਦੀ ਸਾਡੀ ਅਸੀਂ ਲੈ ਜਾਂਦੇ ਆ, ਹੈਨਾ। ਕਹਿੰਦੀ ਨਾ ਨਾ, ਐਦਾਂ ਨਹੀਂ ਕੁੜੀ ਦੇਣੀ, ਪੈਸੇ ਕੱਢੋ ਪਹਿਲਾਂ, ਪੈਸੇ ਕੱਢੋ ਪਹਿਲਾਂ। ਤੈਨੂੰ ਵੀ ਬੋਲਣਾ ਬਹੁਤ ਆ ਗਿਆ। ਪਹਿਲਾਂ ਤੇਰੀ ਜ਼ੁਬਾਨ ਨਹੀਂ ਸੀ ਖੋਲਦੀ ਜਦੋਂ ਨਵੇਂ ਨਵੇਂ ਬਲੌਗ ਸੀਗੇ, ਹੁਣ ਦੇਖੋ ਕਿੱਦਾਂ ਚਬੜ ਚਬੜ ਲੱਗੀ ਬੋਲਣ। ਫਿਰ ਅਗਲੇ ਨੇ ਵੀ ਮੋੜਤੀ, ਤੈਨੂੰ ਕੀ ਕਹਿਤਾ ਨੇਤਰ ਸਿਉਂ ਨੇ, ਜਾ ਜਾ ਕੰਮ ਕਰ, ਕੰਮ ਕਰ ਆਪਣਾ, ਬਹਿ ਬਹਿ ਰਾਣਾ ਟੇਕੇ। ਫਿਰ ਕੀ ਸਵਾਦ ਆ ਗਿਆ ਸੁਣ ਕੇ? ਹਾਂ ਕੁਛ ਕਾਹਤੇ ਆਪਣੀ ਇੱਜ਼ਤ ਘਟਾਉਂਦੇ ਹੁੰਦੇ ਜੇ ਤੁਹਾਨੂੰ ਪਤਾ ਹੁੰਦਾ ਕੈਮਰਾ ਚੱਲਦਾ ਆ? ਮੂਰਖ ਹੀ ਆ ਤੂੰ, ਅਕਲ ਘੱਟ ਆ ਕਿ ਪਾਗਲ ਆ, ਸ਼ਦੈਣ ਆ ਤੂੰ, ਹੈ ਕੀ ਆ ਡੰਗਰੇ ਜੀ? ਆਪਣੀ ਇਹ ਨਹੀਂ ਪਤਾ ਵੀ ਮੇਰੀ ਦਰਾਣੀ ਦੇ ਪੇਕੇ ਆ, ਉੱਥੇ ਜਾ ਕੇ ਆਪਣੀ ਇੱਜ਼ਤ ਕਿੱਦਾਂ ਕਰਾਣੀ ਕਿੱਦਾਂ ਨਹੀਂ। ਜ਼ਿਆਦਾ ਬੋਲਣ ਵਾਲਿਆਂ ਦੀ ਵੀ ਨਾ ਕੋਡੀ ਇੱਜ਼ਤ ਨਹੀਂ ਰਹਿੰਦੀ, ਵੀ ਪਤਾ ਵੀ ਤਾਂ ਭੌਂਕਣਾ ਹੀ ਆ ਇਹਨੂੰ, ਜੋ ਮਰਜ਼ੀ ਕਹੀ ਜਾਓ। ਜਿੱਦਾਂ ਚਤਰੋ ਕੁਛ ਨਾ ਕੁਛ ਕਹਿੰਦੀ ਰਹਿੰਦੀ ਐਦੀ, ਹੁਣ ਇਹਨਾਂ ਨੇ ਤੈਨੂੰ ਪਾਲਿਆ ਮੂੰਹ ਤੇਰੇ ਤੇ। ਪਰ ਨਹੀਂ, ਗਲਤੀ ਤੇਰੀ ਆ, ਤੈਨੂੰ ਆਪਣੀ ਇੱਜ਼ਤ ਨਹੀਂ ਕਰਵਾਣੀ ਆਉਂਦੀ ਹੈਗੀ। ਹਰ ਇੱਕ ਬੰਦੇ ਦੀ ਨਾ ਇੱਜ਼ਤ ਕਰਨੀ ਜਾਂ ਕਰਾਣੀ ਆਪਣੇ ਹੱਥ ਵਸ ਹੁੰਦੀ ਆ। ਤੇ ਫੇਰ ਕੀ ਰਹਿ ਗਿਆ ਤੇਰਾ? ਹੈਂ, ਤੂੰ ਘਰ ਵੀ ਇਹੀ ਕੁਛ ਕਰਦੀ ਆ ਤੇ ਇੱਥੇ ਦੂਜੀ ਜਗ੍ਹਾ ਆ ਕੇ ਵੀ ਇਹੀ ਕੁਛ ਕਰਦੇ ਆ। ਇਹਨਾਂ ਦਾ ਹੈਗਾ ਕੋਈ ਕੁੜਮਚਾਰੇ ਵਾਲਾ ਹਿਸਾਬ ਕਿਤਾਬ ਜਾਂ ਜਠਾਣੀ ਦਾ ਰੁਤਬਾ ਜਾਂ ਕੋਈ ਕੁੜਮਚਾਰਾ ਆ? ਨਹੀਂ, ਕੰਜਰ ਹੋਏ ਪਏ ਆ ਸਾਰੇ ਬਲੌਗਰ ਇਹ, ਕਿਉਂਕਿ ਖਾਨਦਾਨ ਸਾਰਾ ਕੈਮਰਾਮੈਨ ਬਣਿਆ ਫਿਰਦਾ ਏ। ਬਸ਼ਰਮ ਨਾ ਹੋਵੇ ਪੱਕਾ, ਬੇਅਕਲ ਜਿਹੀ, ਬੇਇੱਜ਼ਤੀ ਕਰਾ ਕੇ ਬਹਿ ਗਈ ਆਪਣੀ।
ਮਾਲ ਵਾਲਿਆਂ ਦਾ ਰੀਬਨ ਫੜੀ ਖੜੀਆਂ ਤੁਸੀਂ, ਇਹ ਗੱਲ ਕਿੱਥੋਂ ਦੇ ਬਣਦੀ ਹੈ? ਇਹਦਾ ਜੇ ਤਾਂ ਫੂਲ ਜਾਵੇ।
ਆਹ ਦੇਖ ਲਓ ਜੀ ਬਾਹਲੇ ਸਿਆਣਿਆਂ ਦੇ ਕੰਮ। ਪਹਿਲਾਂ ਥੱਲੇ ਬੇਇੱਜ਼ਤੀ ਕਰਾ ਕੇ ਹਟੀ ਆਪਣੀ ਨਨਾਣ, ਆਪਣੇ ਚਿੱਤ ਨਾਲ ਚੌਧਰ ਛਾਂਟਦੀ ਸੀ ਇਹ, ਜਾਂ ਉਹਦੇ ਵਾਂਗੂ ਰੀਸ ਕਰਦੀ ਸੀ ਇਹ ਆਪਣੀ ਦਰਾਣੀ ਦੀ, ਜਾਸਮੀਨ ਦੀ, ਉਹਦੀ ਚਤਰੋ ਦੀ ਰੀਸ ਕਰਦੀ ਸੀ ਵੀ ਮੈਂ ਵੀ ਭੌਂਕ ਲਵਾਂ, ਉਹਦੀ ਤਾਂ ਚੱਲੇ ਜਾਂਦੀ, ਖੈਰ ਮੇਰੀ ਵੀ ਚੱਲੇ ਜਾਵੇ। ਤੇਰੀ ਨਹੀਂ ਚੱਲਣੀ, ਅਗਲੀ ਬਲੋਗਾਂ ਤੋਂ ਪੈਸੇ ਕਮਾਉਂਦੀ ਆ ਤਾਂ ਸਾਰੇ ਤੇ ਕਬਜ਼ਾ ਕੀਤਾ, ਤੇਰੀ ਅਗਲੇ ਚੱਲਣ ਦੇ ਦੂਗੇ? ਜਿਹੜਾ ਤੂੰ ਚੌਧਰ ਲੱਗੀ ਛਾਂਟਣ, ਹੁਣ ਤੂੰ ਰੀਵਣ ਫੜ ਕੇ ਖੜ ਗਈ ਆ। ਇਹ ਘਰ ਵਾਲੇ ਨਾਲ ਲੈ ਕੇ ਆਇਆ ਕਰ, ਅਣਖ ਉਣਖ ਹੈਗੀ ਤੁਹਾਡੀ ਕਿ ਮਰ ਮੁਰ ਗਈ ਆ ਤੁਹਾਡੀ? ਹੁਣ ਬਹਿ ਗਈ ਖੜ ਕੇ ਰੀਬਨ ਫੜ ਕੇ, ਉੱਥੇ ਬਣ ਗਈ ਆ ਉਹਨਾਂ ਦੀ ਕੁੜੀ। ਹੁਣ ਪਹਿਲਾਂ ਅਗਲੇ ਥੋੜੀ ਲਾ ਕੇ ਸਿੱਟੀ ਤੇਰੀ, ਫਿਰ ਹੁਣ ਕੀ ਮਿਲ ਗਿਆ? ਵਿੱਕੀ ਨੇ ਮੋੜ ਦੀ ਕੀ ਕਿਹਾ? ਕਹਿੰਦਾ ਨਾ ਤੂੰ ਇੱਥੇ ਰੀਬਨ ਫੜ ਕੇ ਖੜ ਗਈ ਆ, ਚੰਗਾ ਲੱਗਦਾ ਹੈ?
ਜਿਹੜਾ ਸ਼ਗਨ ਮਿਲਣਾ ਸੁਭਰੀਤ ਲੋਗੀ, ਇਹਦਾ ਹੱਕ ਬਣਦਾ।
ਉਹ ਤਾਂ ਤੁਹਾਡਾ ਮੌਕਾ
ਅਗਲਾ ਕਹਿੰਦਾ ਇੱਥੇ ਇਹ ਫੂਲ ਆ, ਫੂਲ ਪਤਾ ਨੀ ਕੀ ਹੈ, ਸਹੁਰਿਆਂ ਦਾ ਨਾਂ ਆ, ਚਤਰੋ ਦੇ ਨਾਂ ਵੀ ਤੂੰ ਉੱਥੇ ਕਹਿੰਦਾ ਇਹ ਕੁਛ ਕਰ। ਇਹ ਡਰਾਮਾ ਨਾ ਇਹਨਾਂ ਨੇ ਜਿੱਦਣ ਬੇਬੀ ਸ਼ਾਵਰ ਸੀ ਉਦਣ ਵੀ ਕੀਤਾ ਸੀਗਾ। ਉਦਣ ਵੀ ਅਗਲੇ ਕਹਿੰਦੇ ਵੀ ਤੂੰ ਤਾਂ ਸਾਡੀ ਕੁੜੀ ਬਣੀ ਵਾ, ਮੈਂ ਤੂੰ ਰੀਬਨੋਂ ਕੱਟਣ ਕਾਹਦੇ ਖੜ ਗਿਆ? ਉਦਣ ਕਹਿੰਦੀ ਮੈਂ ਤਾਂ ਭਾਈ ਸਹੁਰਿਆਂ ਦੀ ਆ। ਵਧੀਆ ਤੇਰਾ ਤਾਂ ਹੈ ਨਾ ਡਮਰੂ ਵੇ, ਕਦੇ ਸਹੁਰੇ ਵਜਾਲਾ ਡਮਰੂ, ਕਦੇ ਮਾਲਾ ਵਜਾਲਾ ਡਮਰੂ ਵੇ। ਮਾਂ ਪੇ ਕਹਤੇ ਤਾਂ ਪੇਕੇ ਬਣ ਗਏ, ਸਹੁਰੇ ਕਹਤੇ ਤਾਂ ਸਹੁਰੇ ਬਣ ਗਏ ਆ। ਤੂੰ ਚੰਗਾ ਪੈਸੇ ਅਗਲੇ ਨੇ ਕਹਿੰਦੇ ਉਹਨੇ ਖੱਟਣੇ ਨੂੰ ਫਿਰਦੀ ਆ ਬੇ ਮੋੜ ਦੀ। ਕੀ ਕਿਹਾ ਇੱਥੇ ਆ ਕੇ ਕਹਿੰਦਾ ਮੇਰੀ ਕੁੜੀ ਦਾ ਬਣਦਾ ਛੱਬ ਰੀਤ ਦਾ ਵੇ, ਤੇਰਾ ਨਹੀਂ ਹੱਕ ਬਣਦਾ, ਤੂੰ ਨਾ ਇੱਥੇ ਖੜ। ਕਾਹਨੂੰ ਬੇਇੱਜ਼ਤੀ ਕਰਾਨੀ ਹੁੰਨੀ ਐ? ਐਨੀ ਬੇਇੱਜ਼ਤੀ, ਵਾਹ ਵਾਹ ਵਾਹ, ਲੱਖ ਦੀ ਲਾਹਨਤ ਤੇਰੇ ਤੇ।
बात तो सही है।
ਪਈ ਹੈ ਉਹ ਮੇਰੀ ਜ਼ਬਾਨ ਤੁਹਾਨੂੰ ਕਿਹਾ ਪਤਾ ਉਹ ਕੈਂਚੀ।
ਭਰੀ ਜਾ ਪ੍ਰਸ਼ਾਦ। ਅੱਛਾ, ਬੇਇੱਜ਼ਤੀਆਂ ਦੇ ਨਾ ਪ੍ਰਸ਼ਾਦ ਭਰੀ ਜਾ। ਹੁਣ ਫੇਰ ਬੋਲ ਪਈ ਮਾਲਾ ਵਾਲੀ ਕੈਂਚੀ ਤਾਂ ਕਹਿੰਦੀ ਖੁੰਡੀ ਆ। ਨੇਤਰ ਦੇ ਕਹਿਣ ਦਾ ਮਤਲਬ ਕੀ ਸੀਗਾ? ਕਹਿੰਦਾ ਜਿਹੜੀ ਮੇਰੇ ਕੋਲ ਕੈਂਚੀ ਆ ਨਾ, ਉਹ ਜ਼ਬਾਨ ਵਾਂਗੂ। ਚੁੱਪ ਕਰ ਗਿਆ। ਕਹਿੰਦਾ ਮੂੰਹ 'ਚ ਗੱਲ ਖਾਲੀ ਨੂੰ ਪਤਾ ਵੀ ਕੈਮਰੇ ਚੱਲਦੇ ਆ, ਮੈਂ ਸੋਚ ਸਮਝ ਕੇ ਬੋਲਾਂ, ਪਰ ਨਹੀਂ ਕਹਿੰਦਾ ਐ ਲੱਗਾ ਨਾ ਵੀ ਜਿੱਦਣ ਤੇਰੀ ਜ਼ਬਾਨ ਚੱਲਦੀ ਨਾ, ਇੰਨਾ ਕੈਂਚੀ ਵਾਂਗੂ ਜ਼ਬਾਨ ਚੱਲਦੀ ਆ। ਜਿਹੜੀ ਮੇਰੇ ਕੋਲ ਕੈਂਚੀ ਆ ਨਾ, ਜਿੰਨੀ ਤੇਰੀ ਜ਼ਬਾਨ ਚੱਲਦੀ ਆ, ਇਹ ਕੈਂਚੀ ਆ ਮੇਰੇ ਕੋਲ, ਐ ਕਹਿਣ ਲੱਗਾ ਹੁਣ ਅਗਲਾ। ਪਰ ਚੁੱਪ ਕਰ ਗਿਆ ਆਪਣੀ ਸ਼ਰਮ ਨੂੰ ਵੀ ਉਹ ਕੈਮਰੇ ਔਨ ਹੋਇਆ ਵਾ, ਕਿਉਂਕਿ ਹੰਡਿਆ ਹੋਇਆ ਆ ਇਹ, ਪਤਾ ਇਹਨੂੰ ਵੀ ਗੱਲ ਫੜ ਸਕਦੇ ਆ ਮੇਰੀ ਇਹ। ਜਾਂ ਕਹਿੰਦਾ ਹੁਣ ਵੀ ਮੇਰੀ ਕੁੜੀ ਦੀ ਜਠਾਣੀ ਆ, ਵੀ ਕਾਹਨੂੰ ਕੁਛ ਕਹਿਣਾ, ਕਾਹਨੂੰ ਤੁਸੀਂ ਏਦਾਂ ਆਪਣੀਆਂ ਬੇਇੱਜ਼ਤੀਆਂ ਕਰਾਉਂਦੇ ਹੋ? ਕੀ ਗੱਲ, ਤੇਰੀ ਇੱਜ਼ਤ ਉੱਜ਼ਤ ਹੈ ਹੀ ਨਹੀਂ ਮਾੜੀ ਮੋਟੀ? ਹੈਂ, ਡਮਰੂਆ ਜਿਹਾ ਤੈਨੂੰ ਜਿਹੜਾ ਦੇਖੇ ਉਹੀ ਵਜਾ ਦੇਵੇ ਫੜ ਕੇ, ਹੈਨਾ ਵੀ ਫ੍ਰੀ ਦਾ ਡਮਰੂ ਜਿਹੜਾ ਮਰਜ਼ੀ ਵਜਾ ਲਓ। ਡਮ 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 ਡਮ। ਬੇਅਕਲ ਜਿਹੀ ਨਾ ਹੋਵੇ ਤਾਂ ਬੂਥਾ ਚੱਕ ਕੇ ਤੁਰਿਆ ਨਹੀਂ, ਘਰੇ ਰਹਿ ਲੈਂਦੀ। ਤੁਸੀਂ ਸਾਰਾ ਚੋਣਾ ਹੀ ਇੱਥੇ ਤੁਰੇ ਆਇਆ, ਕਿਆ ਕੁੜੀਆਂ ਕਿਆ ਠੀਕ ਆ, ਨਨਾਨਾ ਵਿੱਚੇ ਵਿੱਚੇ ਤੂੰ, ਵਿੱਚੇ ਤੇਰੀ ਸੱਸ, ਹੱਦ ਹੋਈ ਪਈ ਆ। ਅਗਲੇ ਨੇ ਜੇ ਆਪਣੀ ਕੁੜੀ ਨੂੰ ਉਦੋਂ ਤਾਂ ਤੁਸੀਂ ਵਿਦਿਆ ਕੀਤੀ ਨਹੀਂ, ਜਦੋਂ ਕਰਨੀ ਸੀਗੀ ਪਹਿਲਾਂ ਹੀ ਵਿਦਿਆ ਕਰਦੇ ਤਾਂ ਰਸਤਿਆਂ 'ਚ ਦਰਦ ਨਾ ਹੁੰਦੇ ਇਹਦੇ। ਆਹ ਵਿਆਹ ਖਿਲਾਉਂਦੇ ਸੀ ਨਾ, ਭੱਜੇ ਜਾਂਦੇ ਸੀਗੇ ਵਿਆਹ ਵੂਹ ਖਿਲਾਉਣ, ਰਸਤੇ 'ਚ ਹੀ ਦਰਦਾਂ ਸ਼ੁਰੂ ਹੋਈਆਂ ਸੀ, ਜਿੱਦਾਂ ਅਸੀਂ ਪਹਿਲਾਂ ਹੀ ਕਹਿੰਦੇ ਸੀਗੇ। ਉਦੋਂ ਤਾਂ ਵਿਆਹ ਖਿਲਾਉਣ ਨੂੰ ਲਿਜਾ ਲਿਜਾ ਭੱਜੀ ਗਏ, ਫਿਰ ਐਮਰਜੈਂਸੀ 'ਚ ਪਹੁੰਚ ਉਦੋਂ ਅਸੀਂ ਤਾਂ ਉਡੀਕੀ ਗਏ ਵੀ ਵਿਆਹ ਦਾ ਬਲੌਗ ਆਊਗਾ, ਵਿਆਹ ਦਾ ਬਲੌਗ ਆਊਗਾ। ਵਿਆਹ ਤੇ ਜੋ ਪਹੁੰਚੇ ਹੋਏ ਸੀਗੇ, ਟੈਂਟਾਂ ਟੂੰਟਾਂ ਵਾਲਿਆਂ ਨਾਲ ਲੱਗੇ ਸੀ ਗੱਲਾਂ ਮਾਰਨ। ਮੈਨੂੰ ਤਾਂ ਸਾਨੂੰ ਤਾਂ ਏਦਾਂ ਹੀ ਲੱਗਾ ਵੀ ਵਿਆਹ ਦਾ ਬਲੌਗ ਅਗਲਾ ਨੈਕਸਟ ਆਊਗਾ, ਪਰ ਨਹੀਂ, ਇਹਨਾਂ ਨੇ ਤਾਂ ਹੋਰੇ ਸੱਪ ਕੱਢਤਾ। ਜਾਸਮੀਨ ਦੇ ਹੁੰਦੀਆਂ ਦਰਦਾਂ, ਦਰਦਾਂ ਵੀ ਰਸਤੇ 'ਚ ਆਉਣ ਲੱਗੀਆਂ ਹੋਣੀਆਂ ਜਾਂ ਚੱਲੇ ਹੋਣੇ ਆ ਇਹ।
बात तो सही है।
ਕਰਾਂਦੇ ਉੱਤੋਂ ਫਿਰੀ ਗਏ ਆ। ਜੇ ਪਹਿਲਾਂ ਹੀ ਵਿਦਿਆ ਕੀਤੀ ਹੁੰਦੀ ਤਾਂ ਐਦਾਂ ਨੌਬਤ ਨਹੀਂ ਸੀ ਆਣੀ। ਚਲੋ ਫਿਰ ਵੀ ਬਹੁਤ ਸੋਹਣਾ ਹੋ ਗਿਆ ਰੱਬ ਨੇ, ਪਰ ਹੁਣ ਤਾਂ ਸ਼ਰਮ ਕਰ ਲੈਂਦੇ। ਸਾਰਾ ਚੋਣਾ ਹੀ ਤੁਰੇ ਆਏ ਤੁਸੀਂ ਇੱਥੇ ਲੱਦ ਹੋ ਕੇ ਗੱਡੀ ਦੇ ਵਿੱਚ ਵੀ 5 ਮਿੰਟ ਦਾ ਰਾਹ ਹੈ, ਸਾਰੇ ਤੁਰੇ ਆਓ। ਸ਼ਰਮ ਨਾਂ ਦੀ ਕੋਈ ਚੀਜ਼ ਹੈ ਨਹੀਂ। ਜਦੋਂ ਵਿਦਿਆ ਕਰਾਉਣ ਦਾ ਟਾਈਮ ਸੀ ਉਦੋਂ ਵਿਦਿਆ ਕੀਤੀ ਨਹੀਂ, ਹੁਣ ਸਾਰੇ ਹੀ ਆਇਆ ਪਹੁੰਚੇ ਇੱਥੇ। ਲਹਿਰੇ ਦੇਖੇ ਮੈਂ ਇਹ ਟੱਬਰ, ਤਾਂ ਹੀ ਹਰ ਕੋਈ ਕਿਸੇ ਨੂੰ ਕੁਛ ਨਾ ਕੁਛ ਬੋਲ ਪੈਂਦਾ। ਨਹੀਂ ਕਿਸੇ ਦੀ ਕੀ ਮਜਾਲ ਆ ਦਰਾਣੀ ਦਾ ਪੇ ਜਠਾਣੀ ਨੂੰ, ਕੁੜੀ ਆਪਣੀ ਧੀ ਦੀ ਜਠਾਣੀ ਨੂੰ ਕੁਛ ਏਦਾਂ ਬੋਲ ਸਕੇ ਜਾਂ ਚਾਚਾ ਕੁਛ ਬੋਲ ਸਕੇ, ਪਰ ਨਹੀਂ, ਇੱਜ਼ਤ ਇਹਨੇ ਆਪ ਘਟਾਈ ਹੈ। ਜਦ ਮੂੰਹ ਚੱਕਦੀ ਹੈ, ਜਰੇ ਮਾੜੀ ਤੁਰ ਪੈਂਦੀ ਆ। ਉਹ ਜਾਸਮੀਨ ਨੇ ਤਾਂ ਨਾ ਆਪ ਹੀ ਨਾਲੇ ਤੁਰ ਜਾਂਦੀ ਆ।
ਤਾਂ ਹੀ ਤਾਂ ਇੰਨੀ ਬੇਇੱਜ਼ਤੀ ਹੁੰਦੀ ਆ ਇਹਦੀ ਇੱਜ਼ਤ। ਮੈਂ ਕਹਿੰਦਾ ਝੰਡੇ ਝੁਲਦੇ ਆ ਪੂਰੇ ਇਹਦੇ, ਵੀ ਬੂਥਾ ਚੱਕ ਕੇ ਤੂੰ ਨਾਲੇ ਤੁਰੇ ਆਨੀ ਆ। ਕਦੇ ਕਦੇ ਜਿਹੜਾ ਬੰਦਾ ਜਾਵੇ ਨਾ, ਉਹਦੀ ਇੱਜ਼ਤ ਹੁੰਦੀ ਆ। ਜਿਹੜਾ ਠਾਹ ਮਾਸੀ ਸਲਾਮ, ਠਾਹ ਮਾਸੀ ਸਲਾਮ ਨਾ, ਉਹਨਾਂ ਆਹੀ ਕੁੱਤੇ ਵਾਲੀ ਜਵਾ ਹੁੰਦੀ ਆ, ਫਿਰ ਆਹੀ ਝੰਡੇ ਝੁਲਦੇ ਉਹਨਾਂ ਦੇ। ਕਦੇ ਕਦੇ ਜਾਨਾ ਇੱਜ਼ਤ ਹੁੰਦੀ ਆ ਵੀ ਲੈ ਵੀ ਪ੍ਰਾਹੁਣੇ ਕਦੇ ਕਦੇ ਆਏ ਆ, ਪਰ ਨਹੀਂ, ਤੁਸੀਂ ਤਾਂ ਝੰਡੇ ਝੁਲਾਉਂਦੇ ਆ ਪੂਰੇ ਆਪਣੇ ਇੱਥੇ ਮਾਲਾਂ ਦੇ ਵਿੱਚ ਪੂਰੇ। ਮੈਂ ਕਹਿੰਦੀ ਉਹਨਾਂ ਦੀ ਝੌਂਪੜੀ ਦੇ ਉੱਤੇ ਤੇਰਾ ਸਾਡੇ ਝੰਡੇ ਝੁਲਦੇ ਆ। ਵੀ ਕਮਾਲ ਕਰਤੀ ਇਹਨਾਂ ਨੇ ਤਾਂ ਫੂਲ ਵਾਲਿਆਂ ਨੇ। ਫੂਲ ਨਾ ਕਿਤੇ ਦਾ ਫੂਲ, ਫੂਲ ਆ ਕਿ ਫੂਲ ਆ, ਲਿਖ ਕੇ ਦੱਸ ਦਿਓ, ਮੈਨੂੰ ਤਾਂ ਇਹ ਵੀ ਨਹੀਂ ਪਤਾ ਜੇ ਮੇਰਾ ਬਲੌਗ ਦੇਖਦੇ ਆ ਤੁਸੀਂ। ਫੂਲ ਕਪੂਲ ਪਤਾ ਨਹੀਂ।
ਮੀਨਾ।
ਅੱਛਾ।
ਹਾਂਜੀ, ਉਹਨਾਂ ਨੂੰ ਕ੍ਰੈਡਿਟ ਜਾਂਦਾ ਹੈ।
ਬੇ ਭਰਾਵਾ, ਸਾਈਕਲ ਦਾ ਵੀ ਸਟੈਂਡ ਹੁੰਦਾ, ਤੇਰਾ ਸਟੈਂਡ ਕਿੱਥੇ ਗਿਆ? ਆਪਣੀ ਗੱਲ ਤੇ ਕਾਇਮ ਰਹਿਣਾ ਤੂੰ। ਕਦੇ ਤਾਂ ਤੂੰ ਕਹਿਣਾ ਵੀ ਮੇਰੀ ਭੈਣ ਨੇ ਨਾਂ ਰੱਖਣਾ, ਮੇਰੇ ਦੋ ਨਿਆਣਿਆਂ ਦੇ, ਸਾਡੇ ਭਰਾ ਦੇ ਮੇਰੇ ਦੋ ਨਿਆਣਿਆਂ ਦੇ ਨਾਂ ਸਾਡੀਆਂ ਦੋ ਭੈਣਾਂ ਨੇ ਰੱਖੇ। ਹੁਣ ਇਸ ਵਾਰ ਆਹ ਭੈਣ ਦਾ ਆ। ਹੁਣ ਤਾਂ ਤੁਸੀਂ ਜੱਜ ਵਕੀਲ, ਮੈਂ ਕਹਿੰਦੀ ਐਨ ਛਤਨੀ ਚਾੜਤਾ ਸੀਗਾ ਉਹਨੂੰ ਤਾਂ ਜੱਜ ਦੱਸ ਦੱਸ ਕੇ ਉਧਰੋਂ ਜੀਜਾ ਵੀ ਟੀਚਰਾਂ ਕਰੇ। ਇਹ ਕਾਲਾ ਸੂਟ ਕਹਿੰਦਾ ਅੱਜ ਤਾਂ ਹੀ ਪਾ ਕੇ ਆਈ ਆ, ਜੱਜ ਜੋ ਬਣੀਆਂ ਵਾ। ਉਹ ਦੂਜੀ ਵੀ ਕਹੇ ਇੱਥੇ ਤਾਂ ਕਚਹਿਰੀ ਲੱਗੀ ਪਈ ਆ, ਸੁੱਖੋਂ ਨੂੰ ਥਾਣੇਦਾਰ ਬਣਾਤਾ। ਬਲੌਗ ਬਣਾਉਣਾ ਸੀਗਾ ਉਹ ਸਾਰਾ। ਹੁਣ ਤੂੰ ਕਹਿਣਾ ਪੂਰਾ ਕ੍ਰੈਡਿਟ ਮੇਰੇ ਜਿਨ੍ਹਾਂ ਨੇ ਕਮੈਂਟਾਂ ਦੇ ਵਿੱਚ ਨਾਂ ਦੱਸਿਆ ਹਰਗੁਣ ਉਹਨੂੰ ਜਾਂਦਾ। ਹੁਣ ਤੂੰ ਆਹ ਕਹੀ ਜਾਂਦਾ। ਬੇ ਭਰਾਵਾ, ਸਟੈਂਡ ਰੱਖ ਲੈ ਆਪਣਾ। ਅੱਛਾ, ਕਦੇ ਕੁਛ ਤੂੰ ਕਹੀ ਜਾਣਾ, ਕਦੇ ਕੁਛ ਕਹੀ ਜਾਣਾ, ਤੇਰੀ ਨਹੀਂ ਸਮਝ ਲੱਗਦੀ ਹੈਗੀ। ਹੈਂ, ਕਦੇ ਤੂੰ ਕਹੀ ਜਾਣਾ ਮੇਰੀ ਭੈਣ ਨੇ ਰੱਖਿਆ ਨਾਂ, ਕਦੇ ਤੂੰ ਕਹੀ ਜਾਣਾ ਕਮੈਂਟਾਂ ਨੇ ਨਾਂ ਰੱਖਿਆ ਹੈ। ਸਾਰਾ ਕੁਝ ਇਹ ਬਲੌਗਾਂ ਦਾ ਚੱਕਰ ਆ ਵੀ ਲੈ ਵੀ ਮੈਂ ਇੰਨੀ ਗੱਲ ਕਹਿ ਦੇਣਾ ਵੀ ਜਿਨ੍ਹਾਂ ਨੇ ਮੈਨੂੰ ਜਿਹੜੇ ਦੇਖਦੇ ਆ ਨਾ, ਉਹ ਸਾਰੇ ਨਾ ਮੈਨੂੰ ਬਾਰ-ਬਾਰ ਦੇਖੂਗੇ, ਖੁਸ਼ ਹੋਊਗੇ ਵੀ ਸਾਡਾ ਨਾਂ ਰਵਿੰਦਰ ਸਿੰਘ ਨੇ ਨਾਂ ਲਿਆ ਸਾਡਾ। ਕਰਦੇ ਕੀ ਫਿਰਦੇ ਆ? ਹੁਣ ਕੇਕ ਕੱਟ ਲੋ ਕਿ ਇੱਥੇ ਦਿਹਾੜੀ ਤੁਸੀਂ ਲਾਣੀ ਆ ਸਾਰੀ, ਕ੍ਰੈਡਿਟ ਦੇ ਦੇ ਕਦੇ ਕਿਸੇ ਨੂੰ, ਕਦੇ ਕਿਸੇ ਨੂੰ। ਇਹ ਦੇਖ ਆਈਏ ਜਾ ਕੇ, ਠੀਕ ਆ? ਤਦ ਤੱਕ ਲਈ ਧੰਨਵਾਦ। ਫਿਰ ਬਾਕੀ ਦੇਖਦੇ ਆ ਰਾਤ ਨੂੰ ਇਹ ਕੀ ਕੜੀ ਘੋਲਦੇ ਆ। ਹੁਣ ਤਾਂ ਇਹਨਾਂ ਨੇ ਨਾ ਪਤਾ ਕੀ ਕੀਤਾ, ਜਿਹੜਾ ਆਹ ਕੇਕ ਕੂਕ ਕੱਟਿਆ ਆ, ਉਹ ਤਾਂ ਵੀਡੀਓ ਪਾਤੀ ਪਹਿਲਾਂ ਆ। ਜਿਹੜੇ ਹੁਣ ਫੂੰਬੜੇ ਫਲਾਉਂਦੇ ਆ, ਫੂਕਾ ਮਾਰ ਮਾਰ ਫੂ ਫੂ, ਉਹ ਹੁਣ ਰਵਿੰਦਰ ਦੇ ਬਲੌਗ ਤੇ ਪਾਈ ਆ। ਕਮਾਲ ਦੀ ਗੱਲ ਆ। ਜਾਸਮੀਨ ਦੇ ਬਲੌਗ ਤੇ ਪਹਿਲਾਂ ਦਿਖਾ ਦਿੰਦੇ ਆ, ਇਹਦੇ ਬਲੌਗ ਤੇ ਤਿਆਰੀਆਂ ਹੁੰਦੀਆਂ ਦਿਖਾ ਦਿੰਦੇ ਆ। ਓਏ ਹੋਏ ਰੱਬਾ ਮੇਰੇ ਆ, ਇਹ ਤਾਂ ਕਮਾਲ ਦੇ ਬੰਦੇ ਆ। ਚਲੋ ਭਰਾਵਾ, ਅਸੀਂ ਦੁਸਹਿਰਾ ਦੇਖ ਆਈਏ, ਮੈਨੂੰ ਵੀ ਉਡੀਕਦੇ ਆ। ਠੀਕ ਆ, ਜਦ ਤੱਕ ਤੁਸੀਂ ਆਹ ਵੀਡੀਓ ਇੰਜੋਏ ਕਰੋ। ਧੰਨਵਾਦ। ਤੁਸੀਂ ਵੀ ਕੱਟੋ ਭਰਾਵੋ ਕੇਕ, ਖਾਓ ਕੇਕ ਕੂਕ, ਜਾਂਦੇ ਆ ਅਸੀਂ। ਧੰਨਵਾਦ।